ਮੈਂ ਬਣਾਉਣ ਲੱਗੀ ਹਾਂ ਅੱਜ ਆਲੂ ਮਟਰ ਦੀ ਸਬਜ਼ੀ। ਆਲੂ ਮਟਰ ਦੀ ਸਬਜ਼ੀ ਬਣਾਉਣ ਦੇ ਵਾਸਤੇ ਆਲੂ ਲਏ ਆ 3-4 ਮੀਡੀਅਮ ਸਾਈਜ਼ ਦੇ, ਤੇ ਜਿਹੜੇ ਅੱਧਾ ਕਿਲੋ ਮਟਰ ਯਾਨੀ ਕਿ 500 ਗ੍ਰਾਮ ਮਟਰ ਲਏ ਸੀ, ਉਹਨਾਂ ਦੇ ਵਿੱਚੋਂ ਆਪਾਂ ਕੱਢ ਲਏ ਦਾਣੇ। ਇੱਕ ਬਾਉਲ ਦਾਣਿਆਂ ਦੀ ਨਿਕਲ ਚੁੱਕੀ ਹੈ, ਬਰੀਕ ਵੀ ਇਹ ਦਾਣੇ ਹੈ ਤੇ ਜਿਹੜੇ ਇਹ ਗ੍ਰੀਨ ਗ੍ਰੀਨ ਦੇ ਵਿੱਚ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਵੀ ਹੈ। 4-5 ਜਿਹੜੇ ਆਲੂ ਲਏ ਸੀ ਉਹਨਾਂ ਨੂੰ ਕੱਟ ਕੇ ਚੰਗੀ ਤਰ੍ਹਾਂ ਛਿੱਲ ਕੇ ਤੇ ਛੋਟੇ ਛੋਟੇ ਪੀਸ ਇੱਕੋ ਸਾਈਜ਼ ਦੇ ਕਰਕੇ ਉਹਨਾਂ ਨੂੰ ਪਾਣੀ 'ਚ ਕਰਕੇ ਰੱਖਤਾ ਡਿੱਪ। 15-20 ਕਲੀਆਂ ਲਈਆਂ ਲਸਣ ਦੀਆਂ, 2-3 ਟੁਕੜੇ ਲਏ ਅਦਰਕ ਦੇ ਤੇ 2 ਟਮਾਟਰ ਤੇ ਹਰੀਆਂ ਮਿਰਚਾਂ ਲਈਆਂ। ਹਰੀਆਂ ਮਿਰਚਾਂ ਬਸ ਆਪਾਂ ਪਹਿਲਾਂ ਇੱਕ ਵਾਰੀ ਮਸਾਲੇ ਦੇ ਵਿੱਚ ਗ੍ਰਾਈਂਡ ਕਰਾਂਗੇ, ਫਿਰ ਆਪਾਂ ਉਹਦੇ ਵਿੱਚ ਸਬਜ਼ੀ ਦੇ ਵਿੱਚ ਸਾਬਤੀਆਂ ਪਾਵਾਂਗੇ। ਲਸਣ, ਅਦਰਕ ਤੇ ਟਮਾਟਰ ਤੇ ਹਰੀ ਮਿਰਚ ਨੂੰ ਗ੍ਰਾਈਂਡ ਕਰਾਂਗੇ, ਪਿਆਜ਼ ਆ ਜਿਹੜੇ ਉਹ ਗ੍ਰਾਈਂਡ ਨਹੀਂ ਕਰਨੇਗੇ। ਤੇ ਇਹਨੂੰ ਹੁਣ ਆਪਾਂ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਸਮੂਥ ਜਿਹਾ ਇਹਦਾ ਥੋੜ੍ਹਾ ਜਿਹਾ ਬਣਾ ਲਾਂਗੇ ਪੇਸਟ। ਤੇ ਰੱਖਾਂਗੇ ਆਪਾਂ ਗੈਸ ਦੇ ਉੱਪਰ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ 2 ਵੱਡੇ ਚਮਚ ਤੇਲ ਦੇ, ਸਰ੍ਹੋਂ ਦੇ ਤੇਲ ਦੇ। ਜਿਹੜੀ ਵੀ ਸਬਜ਼ੀ ਅਸੀਂ ਬਣਾਉਣੀ ਆ ਜ਼ਿਆਦਾਤਰ ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਣੇ ਆ, ਤੇ ਜਿਹੜੀ ਤੇਲ ਦੇ ਵਿੱਚ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਉਹ ਸਬਜ਼ੀ ਬੜੀ ਟੇਸਟੀ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਕਰਾਰੀ ਕਰਾਰੀ ਸਬਜ਼ੀ ਬਣਦੀ ਹੈਗੀ। ਘਿਓ ਅਸੀਂ ਬਹੁਤ ਘੱਟ ਯੂਜ਼ ਕਰਦੇ ਹਾਂ ਤੇ ਰਿਫਾਈਨਡ ਵੀ ਨਹੀਂ ਅਸੀਂ ਯੂਜ਼ ਕਰਦੇ, ਅਸੀਂ ਓਨਲੀ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਹਾਂ। ਹੁਣ ਮੈਂ ਇੱਥੇ ਪਾਈ 2 ਪਿੰਚ ਹਿੰਗ। ਹਿੰਗ ਨੂੰ ਚੰਗੀ ਤਰ੍ਹਾਂ ਗਰਮ ਗਰਮ ਤੇਲ ਦੇ ਵਿੱਚ ਕਲਕਾ ਲਿਆ ਤੇ ਉਸ ਤੋਂ ਬਾਅਦ ਜਿਹੜੇ ਪਿਆਜ਼ ਕੱਟ ਕੇ ਰੱਖੇ ਹੋਏ ਸੀ, ਇੱਕ ਪਲੇਟ ਪਿਆਜ਼ ਦੀ, ਉਹ ਸਾਰੀ ਮੈਂ ਇਹਦੇ ਵਿੱਚ ਐਡ ਕਰਤੀ। 3-4 ਪਿਆਜ਼ ਸੀਗੇ ਜਿਹੜੇ ਬਰੀਕ ਕੱਟ ਕੇ ਰੱਖੇ ਸੀ, ਉਹ ਸਾਰੇ ਤੇਲ ਦੇ ਵਿੱਚ ਛੱਡਤੇ ਤੇ ਤੇਲ ਦੇ ਵਿੱਚ ਹੁਣ ਆਪਾਂ ਉਨੀ ਦੇਰ ਤਾਈਂ ਭੁੰਨਦੇ ਰਹਾਂਗੇ ਜਿੰਨੀ ਦੇਰ ਆਪਣੇ ਗੋਲਡਨ ਫਰਾਈ ਜੇ ਨਹੀਂ ਹੋ ਜਾਂਦੇ। ਜਦੋਂ ਹੀ ਗੋਲਡਨ ਫਰਾਈ ਹੋਏ, ਵਿੱਚ 2 ਮਿਰਚਾਂ ਨਾਲ ਤੜਕ ਲਈਆਂ। ਉਸ ਤੋਂ ਬਾਅਦ ਜਿਹੜਾ ਪੇਸਟ ਆਪਾਂ ਬਣਾ ਕੇ ਰੱਖਿਆ ਸੀਗਾ ਟਮਾਟਰ, ਅਦਰਕ, ਲਸਣ ਦਾ ਤੇ ਮਿਰਚਾਂ ਦਾ, ਉਹ ਸਾਰਾ ਆਪਾਂ ਵਿੱਚ ਪਾ ਕੇ ਭੁੰਨਣਾ ਸ਼ੁਰੂ ਕੀਤਾ। ਵਿੱਚ ਮਸਾਲੇ ਪਾਏ, ਜਿਵੇਂ ਜਿਵੇਂ ਮਸਾਲੇ ਸਾਰੇ ਭੁੱਜਦੇ ਗਏ, ਤੇਲ ਛੱਡਦੇ ਗਏ ਤੇ ਆਪਾਂ ਉਸੇ ਪ੍ਰੋਸੈਸ ਨਾਲ ਅੱਗੇ ਅੱਗੇ ਵੱਧਦੇ ਗਏ। ਮਸਾਲਿਆਂ ਦੇ ਵਿੱਚ ਮੈਂ ਨਮਕ, ਮਿਰਚ, ਹਲਦੀ ਤੇ ਜੀਰਾ ਪਾਊਡਰ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਸੀ। ਜਦੋਂ ਹੀ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ, ਥੋੜ੍ਹਾ ਜਿਹਾ ਪਾਇਆ ਪਾਣੀ, 1 ਕੱਪ ਪਾਣੀ ਦਾ ਪਾ ਕੇ ਮਸਾਲੇ ਨੂੰ ਫਿਰ ਦੁਬਾਰਾ ਤੋਂ ਭੁੰਨਣਾ ਸ਼ੁਰੂ ਕਰਤਾ। ਜਿੰਨੀ ਦੇਰ ਮਸਾਲਾ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ ਗਾ, ਉਨੀ ਦੇਰ ਆਪਣੀ ਸਬਜ਼ੀ ਪਾਉਣ ਦਾ ਕੋਈ ਮਤਲਬ ਨਹੀਂ। ਹੁਣ ਮੈਂ ਇੱਥੇ ਕਵਰ ਕਰਕੇ 2 ਮਿੰਟ ਮਸਾਲੇ ਨੂੰ ਐਸੇ ਤਰ੍ਹਾਂ ਹੀ ਸੇਕ ਲੱਗਣ ਦਿੱਤਾ। ਜਦੋਂ ਹੀ ਮਸਾਲੇ ਨੇ ਆਪਦਾ ਸਾਰਾ ਤੇਲ ਛੱਡਤਾ, ਪਾਣੀ ਮਸਾਲੇ ਦੇ ਵਿੱਚੋਂ ਸੁੱਕ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਸਬਜ਼ੀ ਕੱਟ ਕੇ ਰੱਖੀ ਹੋਈ ਹੈ ਉਹ ਐਡ ਕਰਾਂਗੇ। ਹੁਣ ਚੈੱਕ ਕਰਦੇ ਹਾਂ ਮਸਾਲਾ ਕਿੱਦਾਂ ਦਾ। ਦੇਖੋ ਜੀ, ਮਸਾਲਾ ਹੁਣ ਇੱਕਦਮ ਆਪਣਾ ਪੂਰਾ ਤਿਆਰ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਰਿਆਂ ਤੋਂ ਪਹਿਲਾਂ ਮਟਰ। ਜਿਹੜੇ ਮਟਰ ਹੈ ਉਹ ਅੱਜ ਕੱਲ੍ਹ ਦੇ ਮੌਸਮ ਦੇ ਹੁੰਦੇ ਨੇ ਜਿਹੜੇ, ਉਹ ਛੇਤੀ ਪੱਕਦੇ ਨਹੀਂਗੇ। ਸਰਦੀਆਂ ਦੇ ਵਿੱਚ ਜਿਹੜਾ ਮਟਰ ਆਉਂਦਾ ਉਹ ਬਹੁਤ ਜਲਦੀ ਬਣ ਜਾਂਦਾ ਤੇ ਜਿਹੜਾ ਅੱਜ ਕੱਲ੍ਹ ਮਟਰ ਆਉਂਦਾ ਉਹ ਜਲਦੀ ਨਹੀਂ ਬਣਦਾ। ਇਸ ਕਰਕੇ ਆਪਾਂ ਮਟਰਾਂ ਨੂੰ 5 ਮਿੰਟ ਇਹਦੇ ਵਿੱਚ ਮਸਾਲੇ ਦੇ ਵਿੱਚ ਭੁੰਨ ਕੇ ਇਸੇ ਤਰ੍ਹਾਂ ਹੀ ਕਵਰ ਕਰਕੇ ਫਿਰ ਸੇਕ ਲਵਾਵਾਂਗੇ। ਜਿੰਨੀ ਦੇਰ ਆਪਣੇ ਮਸਾਲੇ ਤੇ ਇਹ ਮਟਰ ਆਪਸ ਦੇ ਵਿੱਚ ਰਚ ਮਿਚ ਨਹੀਂ ਜਾਂਦੇ, ਉਨੀ ਦੇਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਸੇਕ ਲਗਾ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਆਲੂ ਆ ਉਹ ਐਡ ਕਰ ਦਾਂਗੇ। ਇੱਥੇ ਹੁਣ ਮੈਂ ਇਹਨੂੰ ਕਵਰ ਕਰਕੇ ਛੱਡ ਦਿੰਨੀ ਆ।
5 ਮਿੰਟਾਂ ਬਾਅਦ ਹੁਣ ਆਪਾਂ ਇਹ ਚੈੱਕ ਕਰਾਂਗੇ ਆਪਣੇ ਮਟਰ ਕਿੰਨੇ ਕੁ ਗਲ ਚੁੱਕੇ ਨੇਗੇ। ਮਟਰ ਹੈ ਜਿਹੜੇ ਕਾਫੀ ਸੌਫਟ ਹੋ ਚੁੱਕੇ ਸੀ ਪਹਿਲਾਂ ਨਾਲੋਂ, ਚੈੱਕ ਕਰ ਲਏ ਮੈਂ। ਤੇ ਹੁਣ ਜਿਹੜੇ ਆਲੂ ਕੱਟ ਕੇ ਰੱਖੇ ਹੋਏ ਸੀ, ਪਾਣੀ ਦੇ ਵਿੱਚ ਡਿੱਪ ਕਰਕੇ ਰੱਖੇ ਸੀ ਮੈਂ, ਉਹ ਸਾਰੇ ਆਲੂ ਮਟਰਾਂ ਦੇ ਵਿੱਚ ਹੀ ਐਡ ਕਰ ਦੂੰਗੀ। 2 ਕੁ ਮਿੰਟ ਇਹਨਾਂ ਨੂੰ ਵੀ ਐਸੇ ਤਰ੍ਹਾਂ ਹੀ ਆਪਾਂ ਭੁੰਨਾਂਗੇ ਆਲੂਆਂ ਨੂੰ। ਜੇ ਆਪਾਂ ਸਬਜ਼ੀ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਈਏ ਮਸਾਲੇ ਦੇ ਨਾਲ ਤਾਂ ਸਬਜ਼ੀ ਬਹੁਤ ਹੀ ਵਧੀਆ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਬੜਾ ਹੀ ਵਧੀਆ ਕਲਰ ਆਉਂਦਾ ਸਬਜ਼ੀ ਦਾ, ਇੱਕਦਮ ਐਂ ਲੱਗਦੀ ਹੁੰਦੀ ਹੈ ਜਿਵੇਂ ਹਲਵਾਈ ਦੀ ਸਬਜ਼ੀ ਬਣੀ ਹੁੰਦੀ ਹੈ। ਸਾਰੀ ਸਬਜ਼ੀ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲੇ ਦੀ ਕੋਟਿੰਗ ਕਰ ਦਾਂਗੇ। ਜਿੰਨੀ ਦੇਰ ਮਸਾਲਾ ਇਹ ਆਪਣਾ ਚੰਗੀ ਤਰ੍ਹਾਂ ਰਚ ਮਿਚ ਨਹੀਂ ਜਾਂਦਾ, ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪਕਾਵਾਂਗੇ। ਜਦੋਂ ਹੀ ਮਸਾਲਾ ਤੇ ਸਬਜ਼ੀ ਆਪਣੀ ਇੱਕੋ ਜਿਹੇ ਰਚ ਮਿਚ ਗਏ, ਉਦੋਂ ਫਿਰ ਆਪਾਂ ਪਾਤੇ ਇਹਦੇ ਵਿੱਚ 3 ਬਾਉਲ ਆਪਾਂ ਪਾਣੀ ਦੇ ਪਾਵਾਂਗੇ ਗ੍ਰੇਵੀ ਬਣਾਉਣ ਦੇ ਵਾਸਤੇ। ਤੁਸੀਂ ਵੱਧ ਘੱਟ ਗ੍ਰੇਵੀ ਬਣਾ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਵੇ। ਤੁਸੀਂ ਆਪਣੇ ਪਰਿਵਾਰ ਦੇ ਅਕੋਰਡਿੰਗ ਹੀ ਜਿਵੇਂ ਤੁਹਾਡੇ ਸਬਜ਼ੀ ਖਾਂਦੇ ਆ, ਪਸੰਦ ਕਰਦੇ ਆ, ਉਨੀ ਹੀ ਤੁਸੀਂ ਗ੍ਰੇਵੀ ਬਣਾ ਕੇ ਤਿਆਰ ਕਰ ਸਕਦੇ ਹੋ ਸਬਜ਼ੀ ਨੂੰ। ਮੈਂ ਇੱਥੇ 3 ਬਾਉਲ ਇਹ ਜਿਹੜੇ ਸਬਜ਼ੀ ਦੇ ਵਿੱਚ ਪਾਣੀ ਦੇ ਪਾਏ ਨੇਗੇ ਤੇ ਇਹਨੂੰ ਹੁਣ ਮੈਂ ਕਵਰ ਕਰਕੇ ਫੁੱਲ ਮਤਲਬ ਫਲੇਮ ਦੇ ਉੱਪਰ ਪਕਾਉਂਗੀ। ਜਿੰਨੀ ਦੇਰ ਇਹ 2-3 ਉਬਾਲੇ ਇਹਦੇ ਚੰਗੀ ਤਰ੍ਹਾਂ ਆ ਨਹੀਂ ਜਾਂਦੇ, ਉਨੀ ਦੇਰ ਮੈਂ ਇਸੇ ਤਰ੍ਹਾਂ ਹੀ ਕਵਰ ਕਰਕੇ ਫੁੱਲ ਫਲੇਮ 'ਤੇ ਬਣਾਉਂਗੀ। ਉਸ ਤੋਂ ਬਾਅਦ ਫਿਰ ਮੈਂ ਇਹਨੂੰ ਬਿਲਕੁਲ ਸਲੋ ਫਲੇਮ ਦੇ ਉੱਪਰ ਕਰਕੇ ਹਲਕੇ ਹਲਕੇ ਸੇਕ ਦੇ ਉੱਪਰ ਪਕਾਉਂਦੀ ਰਹੂੰਗੀ ਤਾਂ ਕਿ ਜਿਹੜੀ ਸਬਜ਼ੀ ਆ ਵਧੀਆ ਬਣੇ। ਤੇ ਦੇਖੋ ਹੁਣ ਸਬਜ਼ੀ ਆਪਣੀ ਬਹੁਤ ਵਧੀਆ ਰਿੱਝਣੀ ਸ਼ੁਰੂ ਹੋ ਗਈ। ਹੁਣ ਮੈਂ ਇੱਥੇ ਫਲੇਮ ਹੈ ਜਿਹੜਾ ਬਿਲਕੁਲ ਹੀ ਸਲੋ ਕਰ ਦੇਣਾ ਹੈਗਾ ਤੇ ਕਵਰ ਕਰਕੇ ਇਹਨੇ ਸਲੋ ਫਲੇਮ ਦੇ ਉੱਤੇ ਸਬਜ਼ੀ ਨੇ ਇੰਨੀ ਵਧੀਆ ਬਣ ਜਾਣਾ, ਜਿਹੜੇ ਮਟਰ ਹੈ ਉਹ ਬਿਲਕੁਲ ਵੀ ਫਟਣਗੇ ਨਹੀਂ। ਜੇ ਆਪਾਂ ਫੁੱਲ ਗੈਸ ਦੇ ਉੱਪਰ ਜਾਂ ਇੰਡਕਸ਼ਨ ਦੇ ਸਪੀਡ ਦੇ ਉੱਪਰ ਬਣਾਈਏ ਸਬਜ਼ੀ ਤਾਂ ਜਿਹੜੇ ਮਟਰ ਹੁੰਦੇ ਆ ਉਹ ਫਟ ਜਾਂਦੇ ਆ। ਤੇ ਇਹ ਹੁਣ ਆਪਣੀ ਜਿਹੜੀ ਸਬਜ਼ੀ ਹੈ, ਦੇਖੋ ਮੈਂ ਥੋੜ੍ਹੀ ਦੇਰ ਬਾਅਦ ਚੈੱਕ ਕੀਤੀ, ਵਿੱਚ ਵਿੱਚ ਦੀ ਆਪਾਂ ਚੈੱਕ ਕਰਦੇ ਰਹਿੰਦੇ ਹੁੰਦੇ ਹਾਂ ਸਬਜ਼ੀ ਨੂੰ। ਸਬਜ਼ੀ ਆਪਣੀ ਕਾਫੀ ਹੱਦ ਤੱਕ ਬਣ ਚੁੱਕੀ ਸੀ। ਚੈੱਕ ਕਰਦੀ ਹਾਂ ਮੈਂ ਜਿਹੜੇ ਮਟਰ ਪੱਕੇ ਆ ਕਿ ਨਹੀਂ ਪੱਕੇ ਹਲੇ ਤਾਈਂ। ਦੇਖੋ ਮਟਰ ਆਪਣੇ ਬਿਲਕੁਲ ਪੱਕ ਚੁੱਕੇ ਆ, ਆਲੂ ਵੀ ਪੱਕ ਗਏ ਹੋਣੇ ਹੈਗੇ। ਇਹ ਵੀ ਆਪਾਂ ਭੰਨ ਕੇ ਦੇਖ ਲੈਂਦੇ ਆ। ਬਹੁਤ ਜ਼ਿਆਦਾ ਗਰਮ ਹੈ ਸਬਜ਼ੀ, ਇੱਕਦਮ ਹੱਥ ਨਹੀਂ ਲੱਗਦਾ ਗਾ। ਥੋੜ੍ਹੀ ਜਿਹੀ ਇੱਧਰ ਸਾਈਡ 'ਤੇ ਹਵਾ ਜਿਹੀ 'ਚ ਕਰਕੇ ਫਿਰ ਮੈਂ ਚੈੱਕ ਕਰਦੀ। ਹਾਂਜੀ, ਆਲੂ ਵੀ ਆਪਣੇ ਗਲ ਚੁੱਕੇ ਆ ਪੂਰੇ, ਐ ਬਣੀ ਵੀ ਹੈ ਸਬਜ਼ੀ ਇੱਕਦਮ ਵਧੀਆ ਵਧੀਆ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਖੁਸ਼ਬੂ ਵੀ ਕਿੰਨੀ ਸੋਹਣੀ ਆਈ ਜਾਂਦੀ ਹੈ ਵਿੱਚੋਂ ਮਸਾਲਿਆਂ ਦੀ। ਜ਼ਿਆਦਾ ਮਸਾਲੇ ਵੀ ਨਾਲੇ ਨਹੀਂ ਪਾਏ ਗਏ। ਤੇ ਹੁਣ ਜਿਹੜੇ ਆਲੂ ਹੈ ਮੈਂ ਵਿੱਚ ਥੋੜ੍ਹੇ ਥੋੜ੍ਹੇ ਜਿਹੇ ਮੈਸ਼ ਕਰ ਦੂੰਗੀ ਤਾਂ ਕਿ ਜਿਹੜੀ ਸਬਜ਼ੀ ਹੈ ਆਪਣੀ ਗਾੜ੍ਹੀ ਗਾੜ੍ਹੀ ਬਣ ਜੇ। ਜੇ ਤੁਸੀਂ ਬੋਇਲ ਕਰਕੇ ਆਲੂ ਪਾਉਣੇ ਚਾਹੋ ਤਾਂ ਤੁਸੀਂ ਬੋਇਲ ਕਰਕੇ ਵੀ ਪਾ ਸਕਦੇ ਹੋ, ਉਵੇਂ ਵੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਇਹ ਥੋੜ੍ਹੇ ਜਿਹੇ ਤਾਂ ਹੀ ਮੈਂ 4 ਆਲੂ ਲਏ ਸੀਗੇ, ਵੈਸੇ ਤਾਂ 2 ਆਲੂਆਂ ਦੇ ਵਿੱਚ ਵੀ ਸਬਜ਼ੀ ਬਣ ਜਾਂਦੀ ਹੈ। 4 ਆਲੂ ਐਸ ਕਰਕੇ ਲਏ ਸੀ ਵੀ ਜਿਹੜੇ ਆਲੂ ਜ਼ਿਆਦਾ ਲੱਗੇ ਮੈਂ ਉਹ ਮੈਸ਼ ਕਰ ਦੂੰਗੀ ਤੇ ਸਬਜ਼ੀ ਇੱਕਦਮ ਆਪਣੀ ਗਾੜ੍ਹੀ ਗਾੜ੍ਹੀ ਸੋਹਣੀ ਸੋਹਣੀ ਤੇ ਗ੍ਰੇਵੀ ਵਾਲੀ ਬਣ ਕੇ ਤਿਆਰ ਹੋ ਜੂਗੀ। ਸਬਜ਼ੀ ਹੁਣ ਆਪਣੀ ਇੱਥੇ ਬਿਲਕੁਲ ਐਨ ਪਰਫੈਕਟ ਤਿਆਰ ਹੈਗੀ।
ਜਿੰਨੇ ਕਿ ਆਪਾਂ ਤੇਲ ਦੇ ਵਿੱਚ ਮਸਾਲੇ ਭੁੰਨੇ ਸੀ, ਉਹ ਸਾਰੇ ਮਸਾਲੇ ਵਧੀਆ ਭੁੱਜ ਕੇ ਬਣੇ ਹੋਏ। ਸਬਜ਼ੀ ਦਾ ਰੰਗਤ ਬਹੁਤ ਸੋਹਣੀ ਬਣੀ ਹੈ। ਤੇ ਇੱਥੇ ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ ਮੈਂ ਗਰਮ ਮਸਾਲੇ ਦਾ ਯੂਜ਼ ਕੀਤਾ ਹੈਗਾ, ਉਹ ਪਾਤਾ ਹੈਗਾ। ਸਬਜ਼ੀ ਦਾ ਸਾਰਾ ਤੇਲ ਹੈ ਜਿਹੜਾ ਉੱਪਰ ਪੂਰਾ ਉਵੇਂ ਦਿਖੀ ਜਾ ਰਿਹਾ ਹੈਗਾ, ਬਣਿਆ ਵਿਆ ਆਇਆ ਵਿਆ। ਤੇ ਹੁਣ ਆਪਾਂ ਇੱਥੇ ਪਾਵਾਂਗੇ ਮੇਥੀ ਭੋਰ ਕੇ। ਇੱਕ ਚਮਚ ਤੋਂ ਵੱਧ ਥੋੜ੍ਹੀ ਜਿਹੀ ਮੇਥੀ ਲਈ ਹੈ, ਮੈਂ ਦੋਨੇ ਹੱਥਾਂ ਨਾਲ ਐ ਮਸਲ ਕੇ ਇਹਦੇ ਵਿੱਚ ਪਾ ਦੂੰਗੀ। ਜਦੋਂ ਆਪਾਂ ਮੇਥੀ ਕੋਈ ਵੀ ਆਪਾਂ ਮਸਲ ਕੇ ਪਾਉਣੀ ਹੈ ਤਾਂ ਇਹਦੀ ਖੁਸ਼ਬੂ ਹੋਰ ਵੀ ਵੱਧ ਜਾਂਦੀ ਹੈ ਸਬਜ਼ੀ ਦੀ। ਬਹੁਤ ਵਧੀਆ ਤੇ ਟੇਸਟੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈਗੀ। ਤੁਸੀਂ ਖੁਦ ਦੇਖ ਸਕਦੇ ਹੋ ਇਹਦਾ ਰੰਗ ਸਬਜ਼ੀ ਦਾ, ਗ੍ਰੇਵੀ ਵਿੱਚ ਆਲੂ ਮਟਰ ਹੈ ਜਿਹੜੇ ਉਹ ਵੀ ਵਧੀਆ ਇੱਕ ਤਰ੍ਹਾਂ ਦਿਖ ਰਹੇ ਨੇ, ਕੋਈ ਐਂ ਨਹੀਂ ਲੱਗ ਰਿਹਾ ਵੀ ਆਲੂ ਘੁਲ ਗਏ ਜਾਂ ਮਟਰ ਘੁਲ ਗਏ। ਖਾਣ ਦੇ ਵਿੱਚ ਵੀ ਬਹੁਤ ਵਧੀਆ ਟੇਸਟੀ ਸਬਜ਼ੀ ਬਣੀ ਹੈ, ਮੈਂ ਚੈੱਕ ਕਰ ਚੁੱਕੀ ਹਾਂ। ਹੁਣ ਇਹਨੂੰ ਆਪਾਂ 5-7 ਮਿੰਟ ਐਸੇ ਤਰ੍ਹਾਂ ਕਵਰ ਕਰਕੇ ਫੇਰ ਛੱਡ ਦਾਂਗੇ, ਰੈਸਟ ਤੇ ਰੱਖਾਂਗੇ ਸਬਜ਼ੀ ਨੂੰ। ਜਿੰਨੀ ਦੇਰ ਆਪਾਂ ਕੋਈ ਵੀ ਸਬਜ਼ੀ ਨੂੰ ਆਪਾਂ 5-7 ਮਿੰਟ ਇਸ ਤਰ੍ਹਾਂ ਛੱਡਦੇ ਨਹੀਂ, ਉਨੀ ਦੇਰ ਉਹਦਾ ਅਸਲੀ ਕਲਰ ਨਿਕਲ ਕੇ ਨਹੀਂ ਆਉਂਦਾ ਗਾ। 5 ਮਿੰਟਾਂ ਬਾਅਦ ਮੈਂ ਸਬਜ਼ੀ ਨੂੰ ਫੇਰ ਚੈੱਕ ਕੀਤਾ ਤਾਂ ਦੇਖੋ ਕਲਰ ਕਿੰਨਾ ਸੋਹਣਾ ਬਣ ਕੇ ਆ ਗਿਆ। ਜਿਹੜੀਆਂ ਮਿਰਚਾਂ ਪਾਈਆਂ ਹੋਈਆਂ ਸੀ ਉਹ ਵੀ ਉੱਪਰ ਆ ਗਈਆਂ ਦੇਖੋ। ਹੁਣ ਜਿਹੜੀ ਸਬਜ਼ੀ ਆਪਣੀ ਐ ਇੱਕਦਮ ਤਿਆਰ ਹੈਗੀ, ਇਹਨੂੰ ਹੁਣ ਆਪਾਂ ਕੱਢ ਲਾਂਗੇ ਕਿਸੇ ਬਾਊਲ ਦੇ ਵਿੱਚ ਸਰਵ ਕਰਨ ਦੇ ਲਈ। ਤੁਸੀਂ ਵੀ ਮੇਰੇ ਤਰੀਕੇ ਅਨੁਸਾਰ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ ਕਿੱਦਾਂ ਬਣਦੀ ਹੈ ਤੁਹਾਡੀ ਸਬਜ਼ੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਜੇ ਇਸ ਤਰ੍ਹਾਂ ਆਪਾਂ ਸਬਜ਼ੀ ਬਣਾ ਲਈਏ। ਦੇਖੋ ਐ ਇੱਕਦਮ ਸਾਰਾ ਕੁਝ ਵਿੱਚ ਉਵੇਂ ਨਜ਼ਰ ਆ ਰਿਹਾ ਹੈਗਾ। ਸਬਜ਼ੀ ਬਣਨ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਸ ਥੋੜ੍ਹਾ ਜਿਹਾ ਮੈਥਡ ਹੀ ਹੁੰਦਾ ਮਸਾਲੇ ਭੁੰਨਣ ਦਾ। ਵੈਸੇ ਤਾਂ ਹਰ ਕੋਈ ਆਪਣੇ ਘਰ ਦੇ ਵਿੱਚ ਮਾਸਟਰ ਹੈ, ਹਰ ਕੋਈ ਬਣਾ ਲੈਂਦਾ ਸਬਜ਼ੀ, ਪਰ ਹਰੇਕ ਦਾ ਜਿਹੜਾ ਤਰੀਕਾ ਉਹ ਵੱਖਰਾ ਵੱਖਰਾ ਹੁੰਦਾ ਤੇ ਮੈਂ ਆਪਣਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਤਰੀਕੇ ਨਾਲ ਸਬਜ਼ੀ ਬਣੀ ਬਹੁਤ ਪਸੰਦ ਆਊਗੀ ਤੇ ਤੁਸੀਂ ਵੀ ਜ਼ਰੂਰ ਟਰਾਈ ਕਰੋਗੇ ਸਬਜ਼ੀ ਬਣਾਉਣ ਦੀ ਇਸ ਤਰੀਕੇ ਨਾਲ। ਤੇ ਹੁਣ ਇਹਨੂੰ ਸਬਜ਼ੀ ਨੂੰ ਆਪਾਂ ਸਾਰੀ ਨੂੰ ਕੱਢ ਲਾਂਗੇ ਬਾਊਲ ਦੇ ਵਿੱਚ। ਬਸ ਇਹ ਤੋਂ ਬਾਅਦ ਫੁਲਕੇ ਬਣਾਉਣੇ ਆ ਤੇ ਆਪਾਂ ਸਰਵ ਕਰਨੀ ਹੈ ਰੋਟੀ। ਜਦੋਂ ਆਪਾਂ ਬਾਊਲ ਦੇ ਵਿੱਚ ਕੱਢ ਲੈਂਦੇ ਹਾਂ, ਸਬਜ਼ੀ ਬੜੀ ਵਧੀਆ ਲੱਗਣ ਲੱਗ ਜਾਂਦੀ ਹੈਗੀ, ਐਂ ਲੱਗਦਾ ਹੁੰਦਾ ਜਿਵੇਂ ਕੋਈ ਆਪਾਂ ਬਾਹਰੋਂ ਇਹ ਔਡਰ ਕਰਕੇ ਮੰਗਾਈ ਹੋਵੇ। ਗਰਮ ਗਰਮ ਸਬਜ਼ੀ ਤਾਂ ਵੈਸੇ ਖਾਧੀ ਵੀ ਨਹੀਂ ਜਾਂਦੀ ਗੀ। ਤੇ ਲਓ ਜੀ, ਸਬਜ਼ੀ ਹੁਣ ਆਪਣੀ ਬਣ ਕੇ ਹੋ ਗਈ ਤਿਆਰ। ਇਹ ਤੋਂ ਬਾਅਦ ਤੁਸੀਂ ਭਾਵੇਂ ਰੋਟੀ ਨਾਲ ਖਾਓ ਤੇ ਭਾਵੇਂ ਪਰਾਂਠਿਆਂ ਨਾਲ ਖਾਓ, ਤੇ ਜੇ ਤੁਹਾਡਾ ਮਨ ਹੈ ਤਾਂ ਗਰੇਵੀ ਵਾਲੀ ਸਬਜ਼ੀ ਹੁੰਦੀ ਹੈ ਜਿਹੜੀ, ਉਹ ਚਾਵਲਾਂ ਦੇ ਨਾਲ ਵੀ ਖਾਧੀ ਜਾਂਦੀ ਹੈ, ਬਹੁਤ ਟੇਸਟੀ ਲੱਗਦੀ ਹੈ ਚਾਵਲਾਂ ਨਾਲ ਵੀ। ਬਹੁਤ ਫੈਮਲੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਆਲੂ ਮਟਰ ਦੀ ਸਬਜ਼ੀ ਬਣਾ ਕੇ ਨਾਲ ਚਾਵਲ ਜ਼ਰੂਰ ਬਣਾਉਂਦੀਆਂ ਨੇ, ਫਸਟ ਚੁਆਇਸ ਹੁੰਦੀ ਹੈ ਕਈ ਘਰਾਂ ਦੇ ਵਿੱਚ ਇਸ ਚੀਜ਼ ਦੀ, ਤੇ ਤੁਸੀਂ ਵੀ ਬਣਾ ਸਕਦੇ ਹੋ। ਜਿਹੜੀਆਂ ਮਿਰਚਾਂ ਰਹਿ ਗਈਆਂ ਸੀ ਕੜਾਹੀ ਦੇ ਵਿੱਚ, ਉਹ ਵੀ ਮੈਂ ਉੱਪਰ ਦੀ ਫਿਰ ਪਾਤੀਆਂ। ਦੇਖੋ ਸਬਜ਼ੀ ਦਾ ਕਲਰ ਹੁਣ ਤੁਸੀਂ ਬਿਲਕੁਲ ਨੈਚੁਰਲ ਐ ਕਲਰ ਦਿਖ ਰਿਹਾ ਆਪਾਂ ਨੂੰ, ਪੂਰਾ ਡਾਇਰੈਕਟ ਆਪਾਂ ਕਲਰ ਦੇਖ ਸਕਦੇ ਹਾਂ ਕਿ ਕਿੰਨਾ ਵਧੀਆ ਬਣਿਆ ਹੈਗਾ। ਲਓ ਜੀ, ਇੱਥੇ ਹੀ ਅੱਜ ਦੀ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ, ਅੱਜ ਦੀ ਰੈਸਪੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।
ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਬਿਲਕੁਲ ਵੀ ਨਾ ਜਾਇਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।